ਹਾਂਜੀ, ਸਾਰੇ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਆਹ ਜੀ ਆਪਣੀ ਕਣਕ ਸੋਨਾ ਮੋਤੀ, ਬਿਲਕੁਲ ਆਰਗੈਨਿਕ। ਇਹਨੂੰ ਕੋਈ ਵੀ ਖਾਦ ਤੇ ਕੋਈ ਵੀ ਸਪਰੇਅ ਨਹੀਂ ਕੀਤੀ ਹੋਈ। ਪਾਣੀ ਵੀ ਇਹਨੂੰ 60 ਦਿਨਾਂ ਬਾਅਦ ਇੱਕੋ ਹੀ ਲਾਇਆ ਗੱਭੇ ਤੇ। ਪਾਣੀ ਇਹਨੂੰ ਪਾਇਆ ਹੀ ਨਹੀਂ, ਲਾਇਆ ਹੀ ਨਹੀਂ ਆਪਾਂ। ਜਦੋਂ ਪਾਣੀ ਇਹਨੇ ਮੰਗਿਆ, ਉਦੋਂ ਲਾਇਆ ਆਪਾਂ ਪਾਣੀ। ਇਹ ਆਪਾਂ ਘਰ ਖਾਣ ਵਾਸਤੇ 1.5 ਕਿੱਲੇ ਦੇ ਵਿੱਚ ਇਹਦੀ ਬਿਜਾਈ ਕਰਨੇ ਆ ਕਈ ਸਾਲਾਂ ਤੋਂ। ਤੇ ਦੇਖੋ ਇਹਦੇ ਸਿੱਟੇ ਕਿੱਡੇ ਸੋਹਣੇ ਤੇ ਦੁੱਧ ਵਿੱਚ ਭਰਿਆ ਪਿਆ। ਤੇ ਸਾਰੇ ਕਿਸਾਨ ਵੀਰਾਂ ਨੂੰ ਅਪੀਲ ਹੈ ਵੀ ਜ਼ਰੂਰ ਜਿਹਦੇ ਕੋਲ ਜ਼ਮੀਨ ਹੈਗੀ, ਆਪਦਾ ਖਾਣਾ ਜ਼ਰੂਰ ਔਰਗੈਨਿਕ ਕਰੋ। ਇਹ ਆਪਾਂ ਪਾਈ ਸੀਗੀ ਜੀ, ਇਹਦੇ ਵਿੱਚ 5 ਗੱਟੇ ਪਾਏ ਸੀ ਆਪਾਂ ਮੁਰਗੀਆਂ ਵਾਲੀ ਡੀਕੰਪੋਸਟ, ਉਹ ਆਪਾਂ ਨੂੰ ਕੰਪਨੀ ਨੇ ਦਿੱਤੀ ਸੀ। ਤੇ ਉਹ ਵਿੱਚ ਆਪਾਂ ਪਾ ਕੇ ਤੇ ਉਹ ਵੀ ਪਾਣੀ 'ਤੇ ਪਾਈ ਹੈ, ਥੱਲੇ ਨਹੀਂ ਪਾਈ ਸੀ। ਬਸ ਉਦੋਂ ਪਹੁੰਚ ਤਾਂ ਆਈ ਸੀ ਆਪਣੇ ਕੋਲ ਵੇਸਟ ਡੀਕੰਪੋਜ਼ ਪੋਲਟਰੀ ਦੀ, ਤੇ ਉਹ ਉਸੋਂ ਭੁੱਲ ਗਿਆ ਯਾਦ ਥੱਲੇ ਪਾਉਣ ਦਾ। ਤੇ ਇਹ ਆਪਾਂ ਬੀਜੀ ਵੀ ਹੈਪੀ ਸੀਡਰ ਨਾਲ ਹੈ। ਆਹ ਦੇਖੋ, ਪਰਾਲੀ ਉਵੇਂ ਥੱਲੇ ਪਈ ਹੈ, ਹੈਪੀ ਸੀਡਰ ਨਾਲ ਹੀ ਬੀਜੀ ਹੈ। ਤੇ ਇਸੇ 1.5 ਕਿੱਲੇ ਦੇ ਵਿੱਚ ਹੀ ਆਪਾਂ ਬਾਸਮਤੀ, ਪਾਕਿਸਤਾਨੀ ਬਾਸਮਤੀ 370 ਉਹ ਲਾਉਣੇ ਹੁੰਦੇ ਆ। ਉਹਦੇ ਵੀ ਉੱਪਰ ਆਪਾਂ ਕੋਈ ਵੀ ਫਰਟੀਲਾਈਜ਼ਰ ਜਾਂ ਕੋਈ ਇਨਸੈਕਟੀਸਾਈਡ, ਹਰਬੀਸਾਈਡ, ਆਪਣਾ ਫੰਗੀਸਾਈਡ ਕੋਈ ਨਹੀਂ ਵਰਤੀਦਾ। ਉਹ ਵੀ ਆਪਾਂ ਬਿਲਕੁਲ ਔਰਗੈਨਿਕ ਰੱਖਣੇ ਇਸ 1.5 ਕਿੱਲੇ ਦੇ ਵਿੱਚ। ਆਪ ਖਾਣ ਵਾਸਤੇ ਰੱਖ ਕੇ, ਯਾਰਾਂ ਬੇਲੀਆਂ ਨੂੰ ਦੇ ਕੇ, ਜੇ ਕੋਈ ਬਚ ਜਾਵੇ ਤੇ ਉਹ ਸੇਲ ਕਰ ਦਈਦੀ ਹੈ। ਤੇ ਸੇਲ ਵੀ ਫਿਰ ਉਹ ਸਾਨੂੰ ਬਾਜ਼ਾਰੀ ਕੀਮਤ 'ਤੇ ਕਰਨੀ ਪੈਂਦੀ ਹੈ, ਕਿਉਂਕਿ ਲੋਕਾਂ ਨੂੰ ਆਪਦੀ ਸਿਹਤ ਨਾਲ ਪਿਆਰ ਜਿਹੜਾ ਉਹ ਬਹੁਤ ਘੱਟ ਹੈ ਜੀ। ਲੋਕ ਪੈਸਾ ਦੇਖ ਲੈਂਦੇ ਨੇ ਵੀ ਪੈਸਾ ਜ਼ਿਆਦਾ ਯਾਰ, ਲੋਕ ਸਿਹਤ ਨਹੀਂ ਦੇਖਦੇ। ਉਹ ਜਿਹੜਾ ਪੈਸਾ ਬਚਾਇਆ ਹੁੰਦਾ ਉਹ ਬਾਅਦ 'ਚ ਡਾਕਟਰਾਂ ਨੂੰ ਦੇ ਆਉਂਦੇ ਨੇ। ਇਸ ਕਰਕੇ ਮੈਂ ਆਮ ਹੀ ਇਹ ਗੱਲ ਕਰਦਾ ਹੁੰਦਾ, ਕਿਤੇ ਵੀ ਜਾਣ ਦਾ ਮੌਕਾ ਮਿਲਦਾ ਤਾਂ ਖੇਤੀਬਾੜੀ ਦੇ ਸੈਮੀਨਾਰ ਦੇ ਵਿੱਚ, ਤੇ ਉੱਥੇ ਇਹ ਗੱਲ ਕਰੀਦੀ ਹੈ ਵੀ ਜਿਸ ਤਰ੍ਹਾਂ ਤੁਸੀਂ ਆਪਦਾ ਇੱਕ ਫੈਮਿਲੀ ਡਾਕਟਰ, ਫੈਮਿਲੀ ਵਕੀਲ, ਫੈਮਿਲੀ ਸੀਏ ਰੱਖਦੇ ਜੇ, ਉਸੇ ਤਰ੍ਹਾਂ ਹੀ ਤੁਹਾਨੂੰ ਇੱਕ ਆਪਦਾ ਫੈਮਿਲੀ ਕਿਸਾਨ ਵੀ ਰੱਖਣਾ ਪਏਗਾ, ਤੁਹਾਨੂੰ ਆਪਦਾ ਜ਼ਿਮੀਂਦਾਰ ਰੱਖਣਾ ਪਏਗਾ। ਉਹਦੀਆਂ ਜ਼ਰੂਰਤਾਂ ਨੂੰ ਪੁੱਛੋ, ਉਹਦੀਆਂ ਜ਼ਰੂਰਤਾਂ ਪੁੱਛ ਕੇ ਉਹਦੇ ਨਾਲ ਉਹਨੂੰ ਕਹੋ ਮੈਨੂੰ ਤੂੰ ਖੁਰਾਕ ਦੇ ਜਿਹੜੀ ਮੇਰੀ ਤੰਦਰੁਸਤੀ ਰਵੇ, ਭੋਜਨ ਮੈਨੂੰ ਜਿਹੜਾ ਔਰਗੈਨਿਕ ਭੋਜਨ ਦੇ, ਔਰਗੈਨਿਕ ਖੁਰਾਕ ਦੇ, ਅਤੇ ਪੈਸਿਆਂ ਦੀ ਕੋਈ ਗੱਲ ਨਹੀਂ, ਪੈਸੇ ਜੋ ਤੇਰੇ ਬਣਦੇ ਉਹ ਮੇਰੇ ਤੋਂ ਐਡਵਾਂਸ 'ਚ ਲੈ ਲਾ। ਆਪਦਾ ਤੂੰ ਬੀਜ ਵਗੈਰਾ ਲਿਆਉਣਾ, ਜੋ ਵੀ ਇਹਦੇ 'ਤੇ ਕੰਮ ਕਰਨਾ ਉਹ ਮੇਰੇ ਤੋਂ ਐਡਵਾਂਸ ਲੈ। ਇਸ ਕਰਕੇ ਆਪਾਂ ਨੂੰ ਨਾ ਇਸ ਪਾਸੇ ਆਉਣਾ ਪੈਣਾ। ਅਤੇ ਆਪਾਂ ਪਿਛਲੇ 7-8 ਸਾਲਾਂ ਤੋਂ ਕਦੀ ਨਾ ਤਾਂ ਪਰਾਲੀ ਨੂੰ ਅੱਗ ਲਾਈ ਹੈ, ਨਾ ਹੀ ਕਣਕ ਦੇ ਨਾੜ ਨੂੰ ਅੱਗ ਲਾਈ ਹੈ। ਇੱਧਰ ਆਪਣੀ ਦੇਖੋ ਕਣਕ ਜਿਹੜੀ ਹੈ, ਇਹ 826 ਵੈਰਾਈਟੀ, ਇਹ ਸੁਪਰ ਸੀਡਰ ਨਾਲ ਬੀਜੀ ਆਪਾਂ। ਇੱਥੇ ਜਿਹੜੀ ਬਾਸਮਤੀ ਸੀ ਉਹ 17-18 ਸੀਗੀ। ਡੀਜ਼ਲ, ਮਿਹਨਤ ਅਤੇ ਟਾਈਮ ਉਹ ਲੱਗਦਾ ਹੈ ਜੀ। ਬਾਕੀ ਤੁਹਾਡੀ ਜਿਹੜੀ ਜ਼ਮੀਨ ਦੇ ਵਿੱਚ ਔਰਗੈਨਿਕ ਮੈਟਰ ਹੈ, ਉਹਦਾ ਬਹੁਤ ਜ਼ਿਆਦਾ ਵਾਧਾ ਹੁੰਦਾ ਉਹਦੇ ਵਿੱਚ। ਮੇਰੇ ਜਿਹੜਾ ਆ 1.1 ਆਇਆ ਜੈਵਿਕ ਮਾਦਾ, ਜਿਹੜਾ ਕਿ ਬਹੁਤ ਵਧੀਆ ਗਿਣਿਆ ਜਾਂਦਾ। ਸੋਇਲ ਦੀ ਰਿਪੋਰਟ KVK ਵਾਲਿਆਂ ਕਰਵਾ ਕੇ ਦਿੱਤੀ ਸੀ। ਜੈਵਿਕ ਮਾਦਾ 1.01, ਪੋਟਾਸ਼ ਵੀ ਬਹੁਤ, ਪੋਟਾਸ਼ ਦੀ ਕਮੀ ਆਈ ਸੀ, ਜ਼ਿੰਕ ਬਹੁਤਾਤ ਔਰ ਮੈਗਨੀਜ਼ ਬਹੁਤਾਤ। ਆਪਾਂ ਕਣਕ ਦੇ ਉੱਤੇ ਕੋਈ ਵੀ ਮੈਗਨੀਜ਼ ਦੀ ਸਪਰੇਅ ਨਹੀਂ ਕੀਤੀ। ਅਤੇ ਅੱਜ ਤਾਂ ਮੌਸਮ ਹੀ ਬਹੁਤ ਵਧੀਆ ਹੋਇਆ ਪਿਆ, ਰਾਤ ਹਵਾ ਵਗਦੀ ਰਹੀ ਅਤੇ ਮਾੜੀਆਂ ਮੋਟੀਆਂ ਛਿੱਟਾਂ ਪਈਆਂ। ਅਤੇ ਪਾਣੀ ਵੀ ਆਪਾਂ ਕਣਕ ਨੂੰ ਸਿਰਫ 3 ਹੀ ਲਾਉਣੇ ਆ, ਕਿਉਂਕਿ ਆਪਣਾ ਡਾਕਰ ਵਾਹਣ ਹੈ। ਵੈਸੇ ਤਾਂ ਮੇਰੇ ਆਸ ਪੜੋਸ ਵਾਲੇ ਡਾਕਰ ਵਾਹਣ ਦੇ ਵਿੱਚ ਵੀ ਲਾ ਦਿੰਦੇ ਨੇ ਜੀ 4 ਪਾਣੀ। ਹਾਂ, 4 ਤੋਂ ਜ਼ਿਆਦਾ ਨਹੀਂ ਸਾਡੇ ਏਰੀਏ 'ਚ ਲੱਗਦੇ, ਕਿਉਂਕਿ ਆਪੋ ਆਪਦੇ ਏਰੀਏ ਦੇ ਹਿਸਾਬ ਨਾਲ ਆਪਾਂ 3 ਹੀ ਲਾਉਣੇ ਹੁੰਦੇ ਆ ਜੀ। ਪਹਿਲਾ ਪਾਣੀ ਆਪਾਂ 30 ਦਿਨਾਂ ਤੋਂ ਬਾਅਦ ਬਾਅਦ ਹੀ ਲਾਈਦਾ, ਅਤੇ ਦੂਜਾ ਪਾਣੀ ਜਦੋਂ ਫਸਲ ਗੱਭੇ 'ਤੇ ਆ ਜੇ, ਅਤੇ ਤੀਜਾ ਪਾਣੀ ਹੁਣ ਲਾਵਾਂਗੇ ਆਪਾਂ 15 ਜਾਂ 20 ਮਾਰਚ ਦੇ ਨੇੜੇ ਤੇੜੇ। ਬਾਕੀ ਦੋਸਤੋ ਕਮੈਂਟ ਕਰਕੇ ਜ਼ਰੂਰ ਦੱਸਿਆ ਜੀ ਕਿਹੜੇ ਕਿਹੜੇ ਵੀਰ ਜਿਹੜੇ ਔਰਗੈਨਿਕ ਖੇਤੀ ਕਰਦੇ ਨੇ ਤੇ ਕਿਹੜੇ ਕਿਹੜੇ ਵੀਰ ਜਿਹੜੇ ਨੇ ਉਹ ਪਰਾਲੀ ਨੂੰ ਵਿੱਚੇ ਮੈਨੇਜ ਕਰਦੇ ਨੇ। ਤੇ ਮੈਂ ਇੱਕ ਬੜੇ ਵਧੀਆ ਚੰਗੇ ਗਰੁੱਪ ਨਾਲ ਜੁੜਿਆ ਹੋਇਆ, ਯੰਗ ਨੇਟਿਵ ਫਾਰਮਿੰਗ ਗਰੁੱਪ। ਉਹਦਾ ਮਿਸ਼ਨ ਹੀ ਹੈ ਜੀ ਅੱਗ ਮੁਕਤ, ਜ਼ਹਿਰ ਮੁਕਤ, ਝੋਨਾ ਮੁਕਤ, ਕੱਦੂ ਮੁਕਤ। ਹਾਂਜੀ, ਤੇ ਬਾਕੀ ਪਰਮਾਤਮਾ ਭਲੀ ਕਰੇ, ਹਵਾ ਕੋਈ ਜ਼ਿਆਦਾ ਨਾ ਵਗੇ। ਅਜੇ ਤਾਂ ਫਸਲ ਤੋਦਾ ਭਰਦੀ ਪਈ ਹੈ ਤੇ ਫਸਲ ਡਿੱਗੇ ਨਾ। ਬਾਰਿਸ਼ ਵੀ ਚਲੋ ਪੈ ਜਾਵੇ, ਪਰ ਥੋੜ੍ਹੀ ਜਿਹੀ ਪਰਮਾਤਮਾ ਬਚਾ ਰੱਖੇ ਹਵਾ ਦਾ, ਹਵਾ ਘੱਟ ਵਗੇ। ਰਾਤ ਹਵਾ ਨਹੀਂ, ਸੁਬਾਹ ਚੱਲਦੀ ਪਈ ਹਵਾ, ਪਰ ਥੋੜ੍ਹੀ ਜਿਹੀ ਸਲੋ ਸਪੀਡ 'ਚ ਚੱਲ ਰਹੀ ਹੈ। ਤੇ ਇਹ ਤੁਹਾਨੂੰ ਆਪਾਂ ਕਣਕ ਦੇ ਹਾਲਾਤ ਦਿਖਾ ਰਹੇ ਹਾਂ। ਆਪਣੇ 4 ਕੁ ਕਿੱਲਿਆਂ ਦੇ ਵਿੱਚ ਸੁੰਡੀ ਦੀ ਸ਼ਿਕਾਇਤ ਆਈ ਸੀ, ਜਿਹੜੀ ਰਾਤ ਨੂੰ ਵਾਹੀ ਸੀ ਤੇ ਦਿਨੇ ਉਹਨੂੰ ਆਪਾਂ ਸੁਪਰ ਸੀਡਰ ਨਾਲ ਕੇਰ ਦਿੱਤਾ। ਹੁਣ ਧੁੱਪ ਨਹੀਂ ਲੱਗੀ, ਉਹਦੇ ਵੀ ਸੁੰਡੀ ਦੀ ਸ਼ਿਕਾਇਤ ਆਈ ਸੀ। ਚਲੋ ਉਹ ਆਪਾਂ ਪਾ ਕੇ ਸਪਰੇਅ ਕਰਕੇ ਉਹਨੂੰ ਮੈਨੇਜ ਕਰ ਲਿਆ ਸੀਗਾ ਕੁਛ ਹੱਦ ਤੱਕ। ਤੇ ਬਾਕੀ ਹੈਪੀ ਸੀਡਰ ਨਾਲ ਜਿਹੜੀ ਬੀਜੀ ਸੀ ਉਹਦੇ 'ਚ ਨਹੀਂ ਉਹ ਦਿੱਕਤ ਆਉਂਦੀ, ਸੁੰਡੀ ਦੀ ਦਿੱਕਤ ਨਹੀਂ ਸੀ ਆਈ। ਪਰ ਉਹਦੇ 'ਚ ਇਹ ਪਰੇਸ਼ਾਨੀ ਆਉਂਦੀ ਹੈ ਵੀ ਉਹ ਸਾਡੇ ਬਾਸਮਤੀ 17-18 ਜਿਹੜੀ ਉਹ 5-6, 6-6 ਫੁੱਟ ਕੱਦ ਹੋਣ ਦੇ ਬਾਵਜੂਦ ਹੁੰਦਾ। ਅਤੇ ਜਦੋਂ ਆਪਾਂ ਉਹਨੂੰ ਉੱਪਰਲਾ ਪਰਾਲ ਜਦੋਂ ਵਿੱਚ ਖਿਲਾਰ ਦਿੰਦੇ ਹਾਂ ਅਤੇ ਉਸ ਤੋਂ ਬਾਅਦ ਹੈਪੀ ਸੀਡਰ ਚਲਾਉਂਦੇ ਹਾਂ, ਅਤੇ ਉਹ ਕਈਆਂ ਥਾਵਾਂ 'ਤੇ ਨਾ ਲੋਹਗੜ੍ਹ ਵੱਜ ਜਾਂਦਾ ਬਹੁਤ ਜ਼ਿਆਦਾ, ਯਾਨੀ ਕਿ 9-10 ਇੰਚੀ ਪਰਾਲੀ ਉੱਤੇ ਚੜ੍ਹ ਜਾਂਦੀ। ਉੱਥੋਂ ਥੱਲਿਓਂ ਫਿਰ ਕਣਕ ਤੋਂ ਨਿਕਲਿਆ ਨਹੀਂ ਜਾਂਦਾ, ਕਣਕ ਦਾ ਨਿਕਲਣਾ ਮੁਸ਼ਕਲ ਹੋ ਜਾਂਦਾ ਅਤੇ ਉਹ ਵਿੱਚ ਪਾੜੇ ਰਹਿ ਜਾਂਦੇ ਆ। ਅਤੇ ਉਹੀ ਸਮੱਸਿਆ ਆਪਣੀ ਮਲਚਿੰਗ ਵਾਲੀ ਕਣਕ 'ਤੇ ਆਈ ਸੀ, ਕਿਉਂਕਿ ਆਪਾਂ ਨੂੰ ਸਰਫੇਸ ਸੀਡਰ ਤਾਂ ਨਹੀਂ ਮਿਲਿਆ ਸੀ ਅਤੇ ਆਪਾਂ ਦੇਸੀ ਕਟਰ ਨਾਲ ਹੀ ਮੈਨੇਜ ਕਰਕੇ ਉਹ ਮਲਚਿੰਗ ਵਾਲੀ ਕਣਕ ਬੀਜੀ ਸੀ। ਉਹਦੇ 'ਚ ਆਪਾਂ ਨੂੰ ਉਹੀ ਥੋੜ੍ਹੀ ਕਈ ਕਈ ਤੌੜੀਆਂ 'ਚ, ਟਿੱਬੀਆਂ 'ਚ ਕਣਕ ਨਾ ਜੰਮਣ ਦਾ, ਜਾਂ ਪਰਾਲੀ ਜ਼ਿਆਦਾ ਹੋ ਗਈ ਜਾਂ ਪਰਾਲੀ ਘੱਟ ਹੋ ਗਈ, ਉਹ ਪਰੇਸ਼ਾਨੀ ਆਈ। ਅਤੇ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਵੀਰ ਜੀ। ਸਲਾਹ ਮਸ਼ਵਰੇ ਕਮੈਂਟ ਕਰਕੇ ਦਿੰਦੇ ਰਿਹਾ ਕਰੋ। ਆਪਾਂ ਚੈਨਲ ਸ਼ੁਰੂ ਕੀਤਾ ਹੋਇਆ ਜੀ, crop and farm information, ਇਹਨੂੰ ਲਾਈਕ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਪੂਰਾ ਦੇਖਿਆ ਕਰੋ, ਸਪੋਰਟ ਕਰੋ।
ਅਤੇ ਹੋਰ ਵੀ ਜਿਹੜੇ ਜਿਹੜੇ ਵਿਸ਼ਿਆਂ 'ਤੇ ਤੁਸੀਂ ਕੋਈ ਵੀਡੀਓ ਬਣਾਉਣਾ ਚਾਹੁੰਦੇ ਹੋ ਤਾਂ ਜ਼ਰੂਰ ਦੱਸੋ ਕਮੈਂਟ ਕਰਕੇ। ਵੀਡੀਓ ਦੇ ਵਿੱਚ ਜਿਹੜੀਆਂ ਕਮੀਆਂ ਉਹ ਵੀ ਜ਼ਰੂਰ ਦੱਸੋ, ਤਾਂ ਕਿ ਆਪਾਂ ਆਪਦੀਆਂ ਕਮੀਆਂ ਨੂੰ ਸੁਧਾਰ ਸਕੀਏ। ਬਾਕੀ ਤੁਹਾਡਾ ਵੀਡੀਓ ਵੇਖਣ ਵਾਸਤੇ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।